i <laughs> ਅਕੀਆ ਵੇਖਦੇ ਹੋ ਕਿ ਕਿਹੋ ਜਿਹਾ ਹੈ ਨਾ ਪੁਛੀਆ ਜੀ ਭਾਈ ਫੇਰ ਵੀ ਕਿੱਦਾਂ ਵੇਖਦੇ ਹੋ ਲੋਕਾਂ ਦਾ ਚੋਣਾਂ ਨੂੰ ਕਿੰਨੀ ਕੀ ਤਿਆਰੀ ਸ਼ਰੋਮਣੀ ਕਾਲੀ ਚਲਦੀ ਐ ਇਸ ਵਾਰ ਆਪਣੇ ਪ੍ਰਾਣ ਨਾਲ ਆਪਣੇ ਪੱਤਰ ਤੇ ਇਲੈਕਸ਼ਨ ਲੜ ਰਹੇ ਮਾਲਕ ਦੀ ਕਿਰਪਾ ਨਾਲ ਪੂਰੀ ਤਿਆਰੀ ਹੈ ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਆਪਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ ਅੱਜ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ ਤੋ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ ਆ ਜੋ ਪਾਰਟੀ ਕੱਲੀ ਖੜੀ ਹੈ ਸਿਧਾਂਤਾਂ 'ਤੇ ਖੜੀ ਹੈ ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ ਤਾਂ ਮੈਨੂੰ ਪੂਰਾ ਪਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਤਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੰਨੀ ਹੋਗੀ ਲੇਕਿਨ ਜਿੱਤ ਪੰਜਾਬੀਆਂ ਦੀ ਤੇ ਪੰਜਾਬ ਦੀ ਪਾਰਟੀ ਦੀ ਭਗਵਾਨ ਤੁਮ ਹੈ 13 0